ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਵੇਰ ਦੀ ਗੁੱਡ ਮਾਰਨਿੰਗ। ਤੇ ਸਵੇਰ ਹੋ ਗਈ ਆ ਆਪਣੇ ਜੀ। ਤੇ ਆ ਵੇਖੋ ਜੀ, ਆਪਾਂ ਨਾ ਸਵੇਰੇ ਉੱਠ ਕੇ ਮੈਂ ਚਾਹ ਬਣਾ ਕੇ ਲਿਆਈ ਤੇ ਇੱਧਰ ਸੁੱਤੇ ਪਏ ਹਰਪ੍ਰੀਤ ਦਾ ਡੈਡੀ ਸੁੱਤਾ ਪਿਆ ਚਾਹ ਪੀ ਕੇ, ਵੈਸੇ ਲੰਬੇ ਪਏ। ਤੇ ਇੱਧਰ ਹਰਪ੍ਰੀਤ ਤਾਂ ਸਾਡਾ ਸੁੱਤਾ ਹੀ ਪਿਆ ਜੀ। ਆ ਵੇਖੋ ਜੀ, ਆ ਸੁੱਤਾ ਪਿਆ ਹਰਪ੍ਰੀਤ, ਤੇ ਇਹਨੂੰ ਤਾਂ ਅਜੇ ਨਹੀਂ ਉਠਾਉਂਦੇ। ਤੇ ਬਾਹਰ ਬਹੁਤ ਜ਼ਿਆਦਾ ਅਜੇ ਧੁੰਦ ਪੈ ਰਹੀ ਹੈ ਤੇ ਠੰਡ ਬਹੁਤ ਜ਼ਿਆਦਾ ਹੈਗੀ ਹੈ। ਧੁੰਦ ਜਿਹੜੀ ਹੈ ਉਤਰ ਹੀ ਨਹੀਂ ਰਹੀ ਅਜੇ ਤਾਂ, ਪਤਾ ਨਹੀਂ ਕਿੰਨੇ ਵਜੇ ਨਿਕਲੂਗਾ ਸੂਰਜ ਤੇ ਕਦੋਂ ਦਿਨ ਹੋਊਗਾ। ਤੇ ਵੈਸੇ ਹੀ ਬਹੁਤ ਵੱਡੀਆਂ ਰਾਤਾਂ ਹੈਗੀਆਂ ਨੇ, 6:30 ਵਜੇ ਤਾਂ ਦਿਨ ਨਿਕਲਦਾ ਸੂਰਜ, ਮੰਨ ਲਓ ਦਿਨ ਹੁੰਦਾ। ਤੇ ਬੈਠੇ ਹਾਂ ਬਿਸਤਰਿਆਂ ਵਿੱਚ, ਕੀ ਕਰੀਏ ਹੁਣ, ਬਾਹਰ ਵਿੱਚ ਦਿਹਾੜੀਏ ਵੀ ਲਾਉਣੇ ਨੇ ਆਪਾਂ। ਤੇ ਹੁਣ ਪਤਾ ਲੱਗਦਾ ਕੀ ਬਣਦਾ, ਠੰਡ ਵਿੱਚ ਤਾਂ ਦਿਹਾੜੀਏ ਵੀ ਨਹੀਂ ਲਾ ਹੋਣੇ, ਕਿਉਂਕਿ ਤਰੇੜ ਪੈਂਦੀ ਹੈ ਤੇ ਬਹੁਤ ਜ਼ਿਆਦਾ ਫਿਰ ਗਿੱਲੇ ਹੋਣਗੇ ਉੱਥੇ ਜਿੱਥੇ ਗੋਡੀ ਕਰਨੀ ਆ ਆਪਾਂ। ਤੇ ਵੇਖਦੇ ਹਾਂ ਕੀ ਬਣਦਾ। ਸਵੇਰ ਦੇ ਨਾ ਚਾਹ ਪਾਣੀ ਪੀ ਕੇ ਹੁਣ ਧੁੱਪ ਨਿਕਲੀ ਆਪਣੇ, ਇਸ ਟਾਈਮ 11 ਵੱਜ ਗਏ ਨੇ। ਧੁੱਪ ਵੀ ਅਜੇ ਕਿਤੇ ਥੋੜ੍ਹੀ ਬਹੁਤੀ ਨਿਕਲੀ ਧੁੱਪ। ਤੇ ਮੈਂ ਇੱਧਰ ਵੇਖੋ, ਕੱਲ੍ਹ ਬਣਾਇਆ ਸੀ ਆਪਾਂ ਜਿਹੜਾ ਗਾਜਰ ਦਾ ਹਲਵਾ, ਤੇ ਪਤੀਲੇ ਪਤੂਲੇ ਕਰੀ ਜਾਂਦੀ ਹਾਂ ਸਾਫ਼, ਕਿਉਂਕਿ ਭਾਂਡੇ ਹੋ ਗਏ ਸੀ ਕਾਫੀ ਸਾਰੇ, ਇਸ ਕਰਕੇ ਲੱਗੀ ਹੋਈ ਹਾਂ ਕੰਮ ਕਰਾਂ ਦੇ। ਤੇ ਹਰਪ੍ਰੀਤ ਦੇ ਡੈਡੀ ਅੱਜ ਨਰਮਾ ਭਰੀ ਜਾਂਦੇ ਨੇ, ਆਪਣਾ ਨਹੀਂ ਨਰਮਾ ਭਰ ਰਹੇ, ਪੜੋਸੀਆਂ ਦੇ ਭਰੀ ਜਾਂਦੇ ਨੇ ਨਰਮਾ, ਕਿਉਂਕਿ ਉਹ ਫਿਰ ਵੇਚਣ ਜਾਣਗੇ, ਆਪਣਾ ਤਾਂ ਕੱਲ੍ਹ ਨੂੰ ਨਰਮਾ ਭਰਿਆ ਜਾਊਗਾ। ਤੇ ਇੱਦਾਂ ਕਰਕੇ ਆਪਾਂ ਲੱਗੇ ਹੋਏ ਹਾਂ ਕੰਮ ਜੀ। ਤੇ ਠੀਕ ਆ ਜੀ, ਆਪਣੇ ਵਲੋਗ ਵਿੱਚ ਇੱਦਾਂ ਹੀ ਬਣੇ ਰਹੋ। ਥੋੜ੍ਹੇ ਜਿਹੇ ਮੈਂ ਭਾਂਡੇ ਭੁੰਡੇ ਧੋ ਲਵਾਂ, ਫਿਰ ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ ਤੁਹਾਨੂੰ ਅਗਲੇ ਵਲੋਗ ਵਿੱਚ ਜ਼ਰੂਰ ਜੀ। ਤੇ ਇੱਧਰ ਆਪਾਂ ਨਾ ਆਪਣੇ ਮੁਰਗਿਆਂ ਨੂੰ ਨਾ ਪਾ ਤਾ ਚੋਗਾ ਚੁਗਾ, ਚੋਗਾ ਚੁਗਾ ਪਾ ਕੇ ਤੇ ਹੁਣ ਇਹ ਬੈਠੇ ਆ। ਇਹਨਾਂ ਨੇ ਨਾ ਮੂੰਹ ਇੱਧਰ ਕਰੋ ਨਾ, ਭੱਜ ਜਾਂਦੇ, ਪਰੇ ਮੂੰਹ ਕਰ ਲੈਂਦੇ ਤਿੰਨੇ। ਆਹ ਵੇਖੋ ਜੀ ਕਿਵੇਂ ਖੇਲਦੇ ਆ। ਕੁਕੜੂ ਕੁੜੂ, ਮੁੱਗੂ, ਮੁਰਗੂ। ਉਹ ਵੇਖੋ ਕਾਲੀ ਮੁਰਗੀ, ਵੇਖੋ ਕਿਵੇਂ ਸੁਣਦੀ, ਮੁਰਗੀ। ਦੇਖਿਓ ਕਿਵੇਂ ਤੋਣਾ ਕਰਦੇ, ਮੁਰਗੀ ਤੋਣਾ ਕਰਦੇ ਹਨਾ। ਇੱਧਰ ਕਣਕ ਦੀ ਹਰਿਆਲੀ ਹੋ ਰਹੀ, ਹੁਣ ਪਾਣੀ ਲੱਗ ਗਿਆ, ਹੁਣ ਕਣਕ ਵਧੀਆ ਹੋ ਜਾਣੀ ਆ। ਇੱਧਰ ਆਪਾਂ ਪੂਰੀ ਸਾਫ਼ ਸਫਾਈ ਕਰਤੀ, ਵੇਖੋ ਚੁੱਲ੍ਹੇ ਦੀ, ਇੱਧਰ ਪੂਰਾ ਸਾਰਾ ਇੱਧਰ ਵੀ ਸਾਫ਼ ਕਰਤਾ। ਅੱਗ ਬਲੀ ਜਾਂਦੀ ਹੈ, ਸਬਜ਼ੀ ਬਣਾ ਕੇ ਰੱਖਤੀ, ਹੁਣ ਬਣਾਉਣੀਆਂ ਨੇ ਰੋਟੀਆਂ। ਇੱਦਾਂ ਦੇ ਹੀ ਹੈਗੇ ਨੇ ਸਾਰੇ ਕੰਮ ਕਾਰ ਚੱਲੀ ਜਾਂਦੇ ਨੇ। ਤੇ ਆਪਣਾ ਵਲੋਗ ਵਿੱਚ ਇੱਦਾਂ ਹੀ ਬਣੇ ਰਹੋ ਤੇ ਆਪਾਂ ਘਰ ਦੇ ਕੰਮ ਕਰਕੇ ਚੱਲਾਂਗੇ ਖੇਤਾਂ ਨੂੰ। ਖਾਣਾ ਪਾਣੀ ਖਾਣ ਤੋਂ ਬਾਅਦ ਆਪਾਂ ਹੁਣ ਆ ਗਏ ਖੇਤਾਂ ਨੂੰ, ਚੱਲਦੇ ਹਾਂ। ਤੇ ਦੇਖੋ ਮੈਂ ਲੈ ਰੱਖੀ ਚਾਦਰ, ਤੇ ਇੱਧਰ ਹਰਪ੍ਰੀਤ ਜਿਹੜਾ ਖੇਲ ਰਿਹਾ। ਤੇ ਚਾਦਰ ਲੈ ਕੇ ਨਾ ਹੁਣ ਨਾ ਬਾਕੀ ਰਹਿ ਗਏ ਆਪਣੀ ਗਾਂ ਨੂੰ ਪੱਠੇ ਪਾਉਣ ਵਾਲੇ, ਤੇ ਉਹ ਪੱਠੇ ਲੈ ਕੇ ਆਣੇ ਨੇ। ਤੇ ਇੱਧਰ ਬੱਕਰੀਆਂ ਨੂੰ ਮੈਂ ਪੱਠੇ ਪਾ ਤੇ ਨੇ। ਤੇ ਆ ਵੇਖੋ ਬੱਕਰੀ ਆ ਵੀ ਖਾਈ ਜਾਂਦੀ, ਉਹ ਵੀ ਪੱਠੇ ਖਾਈ ਜਾਂਦੀ। ਕੱਲ੍ਹ ਇਹਨਾਂ ਨੇ ਕੁਝ ਜ਼ਿਆਦਾ ਹਰਾ ਖਾ ਲਿਆ, ਇਸ ਕਰਕੇ ਨਾ ਦਸਤ ਲੱਗ ਗਿਆ, ਮੋਕ ਲੱਗ ਗਈ ਜਿਹਨੂੰ ਕਹਿੰਦੇ ਨਾ। ਫਿਰ ਹਰਾ ਹੀ ਹੈਗਾ, ਸੁੱਕਾ ਹੈ ਹੀ ਨਹੀਂ, ਪਸ਼ੂਆਂ ਨੂੰ ਪਾਉਣ ਵਾਸਤੇ ਕਰੀਏ ਕੀ? ਤੇ ਇੱਦਾਂ ਹੀ ਹੁਣ ਪਾਉਣਾ ਪੈਂਦਾ। ਇਹਨਾਂ ਨੂੰ ਰਜਾ ਤਾ। ਹੁਣ ਆਪਾਂ ਚੱਲੇ ਆਂ ਇਸ ਗਾਂ ਵਾਸਤੇ ਪੱਠੇ ਲੈਣ ਵਾਸਤੇ, ਤੁਹਾਨੂੰ ਵਿਖਾਉਣੀ ਆ। ਇਹ ਗਾਂ ਆਪਣੀ ਖੜ੍ਹੀ ਹੈ, ਲੱਗਦੀ ਤਾਂ ਹੈ ਜਿਵੇਂ ਬਲਦ ਹੁੰਦਾ। ਆਹ ਵੇਖੋ ਜੀ, ਇਹਦੇ ਵਾਸਤੇ ਆਪਾਂ ਪੱਠੇ ਲੈਣ ਚੱਲੇ ਆ ਤੇ ਸੂਣ ਵਾਲੀ ਹੈਗੀ ਆਪਣੀ ਗਾਂ, ਤੇ ਜੇ ਲੇਟ ਸੂਊਗੀ, ਛੇਤੀ ਨਹੀਂ ਸੂੰਦੀ। ਤੇ ਮੈਂ ਕਿਹਾ ਪੱਠੇ ਲੈ ਆਈਏ ਹਨਾ। ਹੁਣ ਆਪਾਂ ਚੱਲਦੇ ਹਾਂ ਖੇਤਾਂ ਨੂੰ ਪੱਠੇ ਲੈਣ ਵਾਸਤੇ, ਫਿਰ ਉਸ ਤੋਂ ਬਾਅਦ ਚੱਲਾਂਗੇ ਜੀਰੇ ਵਿੱਚ, ਕਿਉਂਕਿ ਜੀਰੇ ਵਿੱਚ ਵੀ ਥੋੜ੍ਹਾ ਬਹੁਤ ਕੰਮ ਕਰਾਂਗੇ, ਕਚਰਾ ਕੁਚਰਾ ਕੱਢਾਂਗੇ ਆਪਾਂ। ਤੇ ਆਪਾਂ ਹੁਣ ਨਾ ਪੱਠੇ ਘਰ ਦੇ ਨੇੜੇ ਬੀਜ ਰੱਖੇ ਨੇ ਤੇ ਆਪਾਂ ਆ ਗਏ ਪੱਠਿਆਂ ਵਿੱਚ ਤੇ ਤੁਹਾਨੂੰ ਵਿਖਾਉਂਦੇ ਹਾਂ ਆਪਾਂ ਕਿਵੇਂ ਪੱਠੇ ਵੱਢ ਰਹੇ ਹਾਂ ਨਾ।
ਤਾਂ ਹਾਂਜੀ ਜੀ, ਮੈਂ ਬੈਠ ਗਈ ਹਾਂ ਪੱਠਿਆਂ ਵਿੱਚ ਪੱਠੇ ਵੱਢਣ ਵਾਸਤੇ। ਪੱਠਿਆਂ ਵਿੱਚ ਨਾ ਇੰਨਾ ਜ਼ਿਆਦਾ ਬਾਥੂ, ਇੰਨਾ ਜ਼ਿਆਦਾ ਕਚਰਾ, ਪੁੱਛੋ ਹੀ ਨਾ। ਤੁਹਾਨੂੰ ਵਿਖਾਉਣੀ ਆ ਕਿੰਨਾ ਬਾਥੂ ਹੈ ਨਾ। ਤੇ ਆਹ ਨਾ, ਆਹ ਗੰਦਾ ਬਾਥੂ ਹੈ ਆਹ ਵਾਲਾ, ਇਹਦੇ ਨਾਲ ਨਾ ਮੋਕ ਲੱਗਦੀ ਹੈ ਪਸ਼ੂਆਂ ਨੂੰ। ਤੇ ਹੁਣ ਵਿੱਚ ਨਾ ਅਸੀਂ ਬੀਜ ਲੈ ਕੇ ਆਏ ਸੀ 600 ਰੁਪਈਏ ਕਿੱਲੋ, ਆਹ ਕਿਹਨੂੰ ਕੀ ਕਹਿੰਦੇ ਆ, ਰਿਜਕੇ ਦਾ ਬੀਜ। ਤੇ ਉਹਦੇ ਵਿੱਚ ਬੀਜ ਤਾਂ ਘੱਟ ਤੇ ਸਭ ਤੋਂ ਜ਼ਿਆਦਾ ਬਾਥੂ ਦਾ ਕਚਰਾ, ਦੂਸਰੇ ਬਾਥੂ ਦਾ ਇੰਨਾ ਬਾਥੂ ਹੋ ਗਿਆ, ਪੁੱਛੋ ਹੀ ਨਾ। ਵੀ ਅਸੀਂ ਕਿਹਾ ਵੀ ਇਹ ਬਾਥੂ ਕਿੱਧਰੋਂ ਆ ਗਿਆ, ਫਿਰ ਪਤਾ ਲੱਗਿਆ ਵੀ ਇਹਦਾ ਬੀਜ ਦੇ ਵਿੱਚ ਹੀ ਹੈਗਾ ਸੀਗਾ। ਤੇ ਬੀਜ ਉਹਨਾਂ ਨੇ ਘੱਟ ਦਿੱਤਾ ਤੇ ਬਾਥੂ ਦਾ ਬੀਜ ਜ਼ਿਆਦਾ ਵਿੱਚ ਪਾਇਆ। ਵੇਖ ਲਓ, ਐਦਾਂ ਵੀ ਠੱਗੀਆਂ ਹੁੰਦੀਆਂ ਨੇ, ਜਿਹੜੇ ਪੈਕਟ ਬੰਦ ਕਰ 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 ਦਿੰਦੇ ਨੇ ਨਾ, ਠੱਗੀਆਂ ਕਰਦੇ ਨੇ। ਤੇ ਇਹਨਾਂ ਠੱਗੀਆਂ ਤੋਂ ਬਚਣਾ ਚਾਹੀਦਾ। ਵੈਸੇ ਖੁੱਲ੍ਹਾ ਬੀਜ ਲਓ, ਵੇਖ ਕੇ ਲੈਣਾ ਚਾਹੀਦਾ। ਖੁੱਲ੍ਹਾ ਬੀਜ ਹੋਵੇ, ਬੰਦੇ ਨੂੰ ਪਤਾ ਤਾਂ ਲੱਗ ਜਾਂਦਾ ਹੱਥ ਮਾਰ ਕੇ ਬੀਜ ਹੈ ਕੀ ਚੀਜ਼ ਹੈ। ਬੰਦ ਪੈਕਟ ਵਾਲਾ ਬੀਜ ਲੈ ਆਂਦਾ, ਸਾਰਾ ਬੀਜਿਆ, 600 ਰੁਪਈਆ ਵੀ ਭਰਿਆ, ਕਿਸੇ ਕੰਮ ਨਹੀਂ ਆਇਆ। ਅੱਜ ਕੱਲ੍ਹ ਨਾ ਲੁੱਟਣ ਲੱਗ ਗਏ ਨੇ ਬੀਜ ਵਿੱਚ ਵੀ, ਲੋਕਾਂ ਨੂੰ ਨਾ ਸਬਰ ਨਹੀਂ ਆਇਆ, ਹੋਰ ਪਾਸੋਂ ਠੱਗੀਆਂ ਮਾਰੀਆਂ ਮਾਰਦੇ ਇੱਧਰ ਲੱਗ ਗਏ ਨੇ ਪਸ਼ੂਆਂ ਵਿਚਾਰਿਆਂ ਦੇ ਬੀਜਾਂ ਵਾਸਤੇ ਠੱਗੀਆਂ ਮਾਰਨ। ਦੁਨੀਆ ਨਾ ਬਹੁਤ ਖਰਾਬ ਹੈਗੀ। ਇੱਦਾਂ ਕਰਕੇ ਆਪਾਂ ਪੱਠੇ ਵੱਢੀ ਜਾਂਦੇ। ਅਜੇ ਨਾ ਪੱਠਿਆਂ ਤੇ ਅਜੇ ਹੀ ਤਰੇੜ ਹੈਗੀ, ਬਹੁਤ ਜ਼ਿਆਦਾ ਤਰੇੜ ਹੈ, ਕਿਉਂਕਿ ਵਾਹਵਾ ਸਵੇਰੇ ਧੁੰਦ ਪੈ ਗਈ, ਅਜੇ ਕਿਹੜੀ ਉਤਰੀ ਹੈ। ਤੇ ਮੌਸਮ ਪੂਰਾ ਸਾਫ਼ ਤਾਂ ਨਹੀਂ ਹੋਇਆ ਹੈਗਾ, ਤੇ ਇੱਦਾਂ ਹੀ ਹੈਗਾ ਮੌਸਮ ਤਾਂ। ਤੇ ਦੂਸਰੀ ਗਾਂ ਵਾਸਤੇ ਉਹ ਪੱਠੇ ਬਾਥੂ ਪਾਉਂਦੇ ਨਹੀਂ, ਉਹਦੇ ਵਾਸਤੇ ਪੜੋਸੀਆਂ ਦੇ ਖੇਤੋਂ ਲੈਣ ਜਾਣੇ ਪੈਣੇ, ਉਹ ਵੀ ਸਾਨੂੰ ਉੱਧਰ ਜਾਣਾ ਪੈਣਾ। ਕਰੀਏ ਕੀ, ਸਮਝ ਹੀ ਨਹੀਂ ਆਉਂਦੀ। ਹੈਂ?
इसलिए हम क्या करें, इसलिए मैं बूटा है ना।
ਹਾਂ।
ये इसको बात के खा।
ਕਿਹਨੂੰ?
इसको, भेड़िया को।
ਆਹ ਵੇਖੋ ਜੀ, ਆਹ ਵੇਖੋ ਜੀ, ਬਾਥੂ ਦਾ ਘਾਹ ਹੈਗਾ, ਨਿਰਾ ਬਾਥੂ ਹੈਗਾ।
इसके लिए बीमार होता है, फिर कीड़े ਪੈ जाते हैं।
ਹਾਂਜੀ, ਪੇਟ ਦੇ ਅੰਦਰ ਨਾ ਕੀੜੇ ਪੈ ਜਾਂਦੇ। ਮੇਰਾ ਪੁੱਤ ਕਹਿੰਦਾ ਬਿਮਾਰ ਹੋ ਜਾਂਦਾ ਤੇ ਨਿੱਕੀਆਂ ਨਿੱਕੀਆਂ ਗੱਲਾਂ ਕਰਦਾ। ਤੇ ਸਾਈਕਲ ਤੇ ਫਿਰਦਾ ਖੇਡਦਾ।
वो खाती नहीं है ये।
क्या कर दोगे? हमारी वीडियो को लाइक करें, शेयर करें, सब्सक्राइब करें, है ना?
मेरी अच्छी लगी ਨਾ ਗੱਲਾਂ।
ਹਾਂਜੀ, ਸਾਡੇ ਹਰਪ੍ਰੀਤ ਦੀ ਤੁਹਾਨੂੰ ਗੱਲਾਂ ਕਿੱਦਾਂ ਲੱਗੀਆਂ? ਚੰਗੀਆਂ ਲੱਗੀਆਂ ਹੋਣ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਵਧੀਆ ਵਧੀਆ। ਤੇ ਆਪਾਂ ਪੱਠੇ ਵੱਢ ਲੈਣੇ ਪਸ਼ੂਆਂ ਵਾਸਤੇ।
ਪੱਠੇ ਵੱਢ ਲਏ। ਮੰਮੀ ਦੇ, ਬਾਥੂ ਆ ਗਿਆ इसके ਵਿੱਚ।
ਬਾਥੂ ਤਾਂ ਪੁੱਤਰ ਹੁਣ ਲਿਜਾਣਾ ਹੀ ਪੈਣਾ, ਖਾਣਗੇ ਵੀ, ਹੈ ਹੀ ਬਾਥੂ।
ਬਾਥੂ ਨਹੀਂ ਖਾਏਂਗੀ। ਬਾਥੂ है, खाने नहीं देते। ਬਾਥੂ ਰੱਖ ਦੇ। ਬਾਥੂ बहुत कचरे होते हैं। वो है ਕਚਰੀ ਕੱਚਾ वो।
ਤੇ ਚਲੋ ਜੀ, ਆਪਾਂ ਪੱਠੇ ਪੁੱਠੇ ਵੱਢ ਲੈਣੇ, ਪਸ਼ੂਆਂ ਨੂੰ ਪੱਠੇ ਪਾ ਲਈਏ।
बाय मत करना, फिर एक्सीडेंट हो जाए।
ਹੁਣ ਨਾ ਆਪਾਂ ਨਾ ਆਹ ਵੇਖੋ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੇ ਆਪਾਂ ਨਾ ਹੁਣ ਆ ਗਏ ਨਾ, ਖੇਤਾਂ ਵਿੱਚ ਆ ਗਏ ਆਂ। ਉੱਧਰ ਆਪਾਂ ਪੱਠੇ ਵੱਢ ਕੇ ਪਾ ਤੇ ਸੀ, ਹੁਣ ਆਪਾਂ ਪੜੋਸੀਆਂ ਦੇ ਖੇਤ ਵਿੱਚ ਆਏ ਆਂ। ਤੁਹਾਨੂੰ ਖੜੇ ਹੋ ਕੇ ਵਿਖਾਉਣੀ ਆਂ, ਪਹਿਲਾਂ ਬੈਠ ਕੇ ਵਿਖਾਉਣੀ ਆਂ। ਆਪਾਂ ਪਾਲਕੀ ਵੱਢਣ ਆਏ ਆਂ, ਜਿਹੜੀ ਇੰਨੀ ਪਾਲਕੀ ਹੋਈ ਖੜੀ ਹੈ ਹੱਦ ਤੋਂ ਜ਼ਿਆਦਾ, ਜਿੰਨਾ ਮਰਜ਼ੀ ਪੱਠਾ ਵੱਢ ਲਓ, ਓਨਾ ਹੀ ਘੱਟ ਹੈਗਾ। ਤਾਂ ਤੁਹਾਨੂੰ ਥੋੜਾ ਪਿੱਛੇ, ਆਹ ਵੇਖੋ ਜੀ ਕਿਵੇਂ ਖੜੀ ਹੈ ਹਨਾ ਪਾਲਕੀ। ਤੇ ਆਹ ਕਚਰਾ ਖੜਿਆ ਏਦਾਂ, ਇਹ ਆਪਾਂ ਪੂਰਾ ਕਚਰਾ ਵੱਢ ਲੈਣਾ। ਤੇ ਆਹ ਪੜੋਸੀਆਂ ਦੀ ਆਪਣੇ ਦੀ ਸਰੋਂ ਹੈਗੀ ਹੈ, ਤੇ ਜਿਹਦੇ ਵਿੱਚੋਂ ਆਪਾਂ ਹਰ ਰੋਜ਼ ਨਾ ਆ ਜਾਂਦੇ ਆਂ, ਤੇ ਜਿਹਦੇ ਵਿੱਚੋਂ ਹਰ ਰੋਜ਼ ਆਪਾਂ ਇੱਥੋਂ ਕਚਰਾ ਲੈ ਕੇ ਜਾਂਦੇ ਆਂ, ਦੋ ਤਿੰਨ ਪੰਡਾਂ ਜਿੰਨੀਆਂ ਹੀ ਹੋਣ, ਤੇ ਕਿਉਂਕਿ ਇਹਨਾਂ ਦੇ ਖੇਤ ਦੀ ਸਫਾਈ ਹੋ ਜਾਂਦੀ ਹੈ, ਆਪਣੇ ਖੇਤ ਗਾਵਾਂ ਨੂੰ ਚਾਰਾ ਪਾਉਣ ਵਾਸਤੇ ਹੋ ਜਾਂਦਾ। ਹਰਪ੍ਰੀਤ, ਇੱਧਰ ਵੇਖਿਓ, ਇੱਧਰ ਦੇਖੋ, ਹਰਪ੍ਰੀਤ ਆ ਬੈਠ ਗਿਆ ਇੱਥੇ, ਕਹਿੰਦਾ ਮੰਮੀ ਅਸੀਂ ਮਾਂ ਪੁੱਤ ਹੀ ਆਏ ਆਂ, ਕਿਉਂਕਿ ਹਰਪ੍ਰੀਤ ਦਾ ਡੈਡੀ ਤਾਂ ਉੱਧਰ ਕੰਮ ਕਰੀ ਜਾਂਦਾ। ਹੁਣ ਅਸੀਂ ਪੱਠੇ ਵੱਢ ਲਾਂਗੇ ਦੋ ਤਿੰਨ ਪੰਡਾਂ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਫੋਨ ਕਰਾਂਗੇ ਤੇ ਫਿਰ ਲੈ ਜਾਂਗੇ। ਤੇ ਅਸੀਂ ਪੱਠੇ ਪੁੱਠੇ ਵੱਢ ਲੈਣੇ ਆਂ, ਤਾਂ ਇੱਦਾਂ ਹੀ ਆਪਣੇ ਵਲੋਗ ਵਿੱਚ ਬਣੇ ਰਹੋ। ਤੇ ਕਿੰਨੀ ਸੋਹਣੀ ਸਰੋਂ ਦੀ ਹਰਿਆਲੀ ਹੈ ਨਾ, ਕਿੰਨਾ ਸੋਹਣਾ ਚਾਰੋਂ ਮੇਰ ਦਿਸ ਰਿਹਾ ਹੈ ਨਾ। ਤੇ ਠੀਕ ਆ ਜੀ, ਮੈਂ ਵੱਢਦੀ ਆਂ ਦੋ ਤਿੰਨ ਪੰਡਾਂ, ਫਿਰ ਤੁਹਾਨੂੰ ਵਿਖਾਉਣੀ ਆਂ ਮੈਂ ਕਿੰਨਾ ਵੱਢ ਲਿਆ ਚਾਰਾ। ਸ਼ਾਮ ਦਾ ਟਾਈਮ ਹੋ ਗਿਆ, ਆਪਾਂ ਖੇਤੋਂ ਪੱਠੇ ਲੈ ਕੇ ਵੀ ਆ ਗਏ ਸੀਗੇ ਤੇ ਹੁਣ ਆਪਾਂ ਘਰੇ ਆ ਗਏ ਆਂ ਤੇ ਵਿਖਾਉਣੀ ਸੀ ਟਰਾਲੀ ਤੁਹਾਨੂੰ ਕਿੱਦਾਂ, ਬਸ ਸਵੇਰੇ ਆਪਾਂ ਟਰਾਲੀਆਂ 'ਚ ਆਪਣਾ ਨਰਮਾ ਭਰਾਂਗੇ, ਫਿਰ ਤੁਹਾਨੂੰ ਸਾਰਾ ਵਲੋਗ ਕੱਲ੍ਹ ਦੇ ਵਲੋਗ ਵਿੱਚ ਵਿਖਾਵਾਂਗੇ ਜ਼ਰੂਰ ਵੀ ਆਪਾਂ ਨਰਮਾ ਕਿੱਦਾਂ ਭਰ ਰਹੇ ਆਂ। ਤੇ ਸ਼ਾਮ ਦਾ ਟਾਈਮ ਹੋ ਗਿਆ ਤੇ ਠੰਡ ਪੈਣੀ ਸਟਾਰਟ ਹੋ ਗਈ। ਤੇ ਤੁਹਾਨੂੰ ਮੈਂ ਵਿਖਾਉਣੀ ਆਂ, ਮੈਂ ਹੁਣੇ ਨਾ ਆਪਣੇ ਕੁੱਕੜਾਂ ਨੂੰ ਚੋਗਾ ਪਾਇਆ ਸੀ, ਦੇਖੋ ਕਿਵੇਂ। ਆਹ ਦੇਖੋ ਜੀ, ਚੋਗਾ ਚੁਗ ਰਹੇ ਨੇ ਇਹ, ਤੇ ਕੁੱਕੜ ਹੈਗਾ, ਕੁੱਕੜੀਆਂ ਖਾਈ ਜਾਂਦੇ ਨੇ। ਦਾਣਾ ਪਾਇਆ ਸੀ ਅੱਜ, ਇਹਨਾਂ ਨੂੰ ਛੱਡ ਨਹੀਂ ਹੋਣ ਹੋਇਆ ਕਿਉਂਕਿ ਅਸੀਂ ਫ੍ਰੀ ਨਹੀਂ ਸੀਗੇ। ਫਿਰ ਇਹ ਪਰੇਸ਼ਾਨ ਕਰਦੇ ਨੇ, ਕੋਈ ਬਿੱਲੀ ਖਾ ਜੇ, ਇਹਨਾਂ ਦੇ ਕੋਲ ਵੀ ਬੈਠਣਾ ਪੈਂਦਾ ਬਾਹਰ ਬੈਠ ਛੱਡੀਏ ਤਾਂ, ਕਿਉਂਕਿ ਬਿੱਲੀ ਕੁੱਤੇ ਦਾ ਕੋਈ ਭਰੋਸਾ ਨਹੀਂ, ਕਦੋਂ ਵੀ ਇਹਨਾਂ ਨੂੰ ਖਾ ਸਕਦਾ। ਤੇ ਹੁਣ ਇਹਨਾਂ ਨੂੰ ਟਾਈਮ ਨਾਲ ਦਾਣਾ ਪਾਣੀ ਖਵਾ ਕੇ ਤੇ ਫਿਰ ਇਹਨਾਂ ਨੂੰ ਨਾ ਢੱਕ ਦਾਂਗੇ, ਕਿਉਂਕਿ ਨਾ ਠੰਡ ਬਹੁਤ ਪਈ ਜਾਂਦੀ ਹੈ ਨਾ। ਤੇ ਵੇਖੋ ਜੀ ਕਿਵੇਂ ਚੁਗੀ ਜਾਂਦਾ, ਚੁਗ ਗਏ ਹਨਾ। ਇੱਦਾਂ ਦੀਆਂ ਗੱਲਾਂ ਹੈਗੀਆਂ ਨੇ। ਤੇ ਮੈਂ ਤਾਂ ਆਪ ਹੁਣ ਜਰਸੀ ਜੁਰਸੀ ਪਾਉਣੀ ਆ ਕਿਉਂਕਿ ਠੰਡ ਬਾਹਲੀ ਆ ਗਈ ਹਨਾ। ਤੇ ਰੋਟੀ ਸਬਜ਼ੀ ਤਾਂ ਆਪਾਂ ਸਵੇਰੇ ਬਣਾ ਲਈ ਸੀ ਮਟਰਾਂ ਦੀ, ਉਹ ਪਈ ਆ, ਉਹਦੇ ਨਾਲ ਹੀ ਖਾ ਲਾਂਗੇ ਰੋਟੀ। ਤੇ ਹੁਣ ਆਪਾਂ ਬਸ ਰੋਟੀ ਰੂਟੀ ਬਣਾਉਣੀ, ਅੱਗ ਬਾਲ ਕੇ ਬੈਠਦੀ ਆਂ। ਹਰਪ੍ਰੀਤ ਦੇ ਡੈਡੀ ਆਣਗੇ, ਉਹਨਾਂ ਨੂੰ ਫਿਰ ਚਾਹ ਬਣਾ ਕੇ ਦੇਣੀ ਪੈਣੀ ਹੈ। ਤੇ ਆਹ ਟਰਾਲੀਆਂ ਹੈਗੀਆਂ ਨੇ, ਇੱਦਾਂ ਦੀ ਟਰਾਲੀਆਂ 'ਚ ਫਾਂਟਾ ਹੈਗਾ, ਇਹਦਾ ਫਾਂਟਾ ਕਹਿੰਦੇ ਇਹਨੂੰ। ਇਹਨਾਂ ਵਿੱਚ ਆਪਾਂ ਨਰਮਾ ਸਵੇਰੇ ਭਰਾਂਗੇ। ਇੱਥੋਂ ਭਰ ਕੇ ਫਿਰ ਉੱਥੇ ਅੱਗੇ ਵੱਡੀ ਗੱਡੀ ਲੋਡ ਹੁੰਦੀ ਹੈ ਤੇ ਉਹਦੇ ਤੇ ਜਾਂਦਾ ਹੈ। ਵੇਖੋ ਜੀ, ਇਸ ਤਰ੍ਹਾਂ ਟਰਾਲੀ ਹੈਗੀ ਹੈ। ਤੇ ਬੜਾ ਹੀ ਦਿੱਕਤ ਹੈ ਕਿਉਂਕਿ ਇੱਥੋਂ ਭਰੋ, ਫਿਰ ਅੱਗੇ ਜਾ ਕੇ ਖਾਲੀ ਕਰੋ, ਫਿਰ ਵੱਡੇ ਡਾਲੇ 'ਚ ਪਾਓ, ਤੇ ਜਿਹੜਾ ਭਰਨ ਵਾਲਾ ਬੰਦਾ ਥੱਕ ਹੀ ਜਾਂਦਾ ਹੈ ਨਾ, ਤੇ ਬੁਰੀ ਹਾਲਾਤ ਹੋ ਜਾਂਦੀ ਹੈ ਜੀ। ਤੇ ਕੀ ਕਰੀਏ, ਪਰ ਭਰਨਾ ਪੈਣਾ। ਤੇ ਆਹ ਟਾਈਮ ਹੈ, ਵੇਖ ਲਓ, ਹੁਣ ਭਰੀ ਜਾਂਦੇ ਨਰਮਾ। ਕਦੋਂ ਵੇਚਣਾ ਸੀ, ਆ ਹੁਣ ਵੇਚ ਰਹੇ ਹਾਂ। ਹੁਣ ਪਤਾ ਨਹੀਂ ਭਾਅ ਡਾਊਨ ਹੋ ਗਿਆ, ਕੀ ਹੋ ਗਿਆ, ਸਾਨੂੰ ਤਾਂ ਪਤਾ ਹੀ ਨਹੀਂ ਕੀ ਭਾਅ ਆਪਾਂ ਨਰਮਾ ਵੇਚ ਰਹੇ ਹਾਂ, ਕਿੱਥੇ ਵੇਚ ਰਹੇ ਹਾਂ, ਕੋਈ ਪਤਾ ਨਹੀਂ। ਇੱਦਾਂ ਦੀ ਸਾਨੂੰ ਗੱਲਾਂ ਨਹੀਂ ਦੱਸੀਆਂ ਜਾਂਦੀਆਂ ਕਿਉਂਕਿ ਅਸੀਂ ਕਿਸਾਨ ਹੈ। ਜਿਵੇਂ ਆਊਗੀ ਮਾਲਕਾਂ ਦੀ ਮਰਜ਼ੀ, ਉੱਦਾਂ ਵੇਚਣਗੇ ਤੇ ਆਪਾਂ ਨੂੰ ਤਾਂ ਬਾਅਦ ਚ ਦੱਸਣਗੇ ਵੀ ਇੰਨੇ ਦਾ ਵਿਕ ਗਿਆ ਜੀ। ਤੇ ਹੁਣ ਪਤਾ ਨਹੀਂ ਕੀ ਕਰਦੇ ਆ, ਕੁਛ ਪਤਾ ਨਹੀਂ ਲੱਗਿਆ। ਇੱਧਰ ਆਪਣੀਆਂ ਗਾਵਾਂ ਨੂੰ ਪੱਠੇ ਲੈ ਕੇ ਹੁਣ ਆਈ ਸੀ ਜਿਹੜੇ, ਉਹ ਪਾ ਤੇ ਨੇ ਵੱਛੜੀ ਨੂੰ। ਤੇ ਆਹ ਕੁਛ ਆ ਵੇਖੋ ਲਿਆ ਰੱਖੇ ਨੇ, ਬਾਕੀ ਕੁਛ ਆਪਣੇ ਨਾ ਖੇਤ ਵਿੱਚ ਹੀ ਪੱਠੇ ਪਏ ਨੇ। ਤੇ ਉਹ ਕਹਿੰਦੇ ਮੈਂ ਉੱਧਰੋਂ ਆਵਾਂਗਾ ਤੇ ਫਿਰ ਆ ਕੇ ਕਹਿੰਦੇ ਫਿਰ ਲੈ ਕੇ ਆਵਾਂਗੇ ਆਪਾਂ ਪੱਠੇ, ਤੇ ਕਹਿੰਦਾ ਫਿਰ ਪਾਵਾਂਗੇ ਪੱਠੇ। ਤੇ ਇੱਧਰ ਆਪਣੀ ਮੋਟਰ ਚੱਲ ਪਈ ਹੈ ਤੇ ਆਵਾਜ਼ ਆਈ ਜਾਂਦੀ, ਪਾਣੀ ਚੱਲੀ ਜਾਂਦਾ। ਪਾਣੀ ਵੀ ਪੀਣ ਵਾਸਤੇ ਭਰ ਲੈਣੀ ਤਾਜ਼ਾ, ਅੱਗੇ ਕੋਈ ਗਰਮ ਪਾਣੀ ਆ ਰਿਹਾ।
ਤੇ ਠੰਡ ਵੇਖ ਲਓ ਕਿੰਨੀ ਆ ਗਈ ਹਨਾ, ਐਂ ਲੱਗਦਾ ਸੀ ਵੀ ਠੰਡ ਆਣੀ ਨਹੀਂ, ਆਣੀ ਨਹੀਂ, ਪਰ ਠੰਡ ਨੇ ਤਾਂ ਤਸੱਲੀਆਂ ਹੀ ਕਰਾ ਤੀਆਂ ਸਾਰਿਆਂ ਦੀਆਂ। ਇੱਧਰ ਵੇਖੋ, ਬੱਕਰੀਆਂ ਵੀ ਇੱਧਰ ਚਰੀ ਜਾਂਦੀਆਂ ਨੇ। ਇੱਧਰ ਨਾ ਖਾਣ ਨੂੰ ਵੇਖੋ, ਜੇ ਪਾਣੀ ਪੂਣੀ ਲੱਗਦਾ ਰਹਿੰਦਾ ਨਾ ਥੋੜ੍ਹਾ ਬਹੁਤ, ਬਹੁਤ ਖਾਣ ਨੂੰ ਹੋ ਜਾਂਦਾ। ਇੱਕ ਬੱਕਰੀ ਉਹ ਰਹੀ ਡਿੱਗੀ ਤੇ ਉੱਥੇ ਚਰੀ ਜਾਂਦੀ ਹੈ। ਤੇ ਹਰ ਬੇਰੀਆਂ ਦੇ ਬੇਰ ਵੇਖੋ ਲਾਲ ਹੋਏ ਖੜ੍ਹੇ ਨੇ ਖਾਣ ਵਾਲੇ। ਤੇ ਐਸ ਬੇਰੀ ਦੇ ਵੀ ਬੇਰ ਬੜੇ ਲਾਲ ਹੋਏ ਖੜ੍ਹੇ ਖਾਣ ਵਾਲੇ। ਤੇ ਇਹਦਾ ਡੈਡੀ ਹਰਪ੍ਰੀਤ ਉੱਪਰੋਂ ਹੱਥ ਲਾ ਕੇ ਲਾਹ ਲੈਂਦਾ, ਮੇਰਾ ਤਾਂ ਬਈ ਕੱਦ ਹੀ ਛੋਟਾ, ਕਿੱਥੋਂ ਉਤਰਦੇ ਹਨਾ, ਨਹੀਂ ਖਾ ਹੁੰਦੇ ਬੇਰ। ਤੇ ਮੂੰਹ ਵੀ ਮੇਰਾ ਸਹੀ ਨਹੀਂ ਹੈ, ਹੁਣ ਕੁਛ ਠੀਕ ਆ। ਹੁਣ ਆਪਾਂ ਰਾਤ ਚੌਲ ਨਹੀਂ ਬਣਾਏ ਸੀ, ਸਬਜ਼ੀ ਨਾਲ ਰੋਟੀ ਖਾ ਲਈ ਸੀਗੀ ਤੇ ਇੱਦਾਂ ਹੀ ਟਾਈਮ ਪਾਸ ਹੋ ਗਿਆ ਸੀਗਾ ਹਨਾ। ਤੇ ਤੁਹਾਨੂੰ ਸਾਡਾ ਨਿੱਕਾ ਜਿਹਾ ਵਲੋਗ ਕਿੱਦਾਂ ਦਾ ਲੱਗਦਾ ਹੈ? ਕਿਉਂਕਿ ਆਪਣੀ ਦਿਨ ਦੀ ਪੂਰੀ ਜਰਨੀ ਵਿਖਾਉਂਦੇ ਆ, ਤੇ ਜਰਨੀ ਵਿਖਾਉਣ ਵਿੱਚ ਵੀ ਨਾ ਬੜੀ ਮਿਹਨਤ ਲੱਗਦੀ, ਕਿਉਂਕਿ ਕੈਮਰਾ ਪਕੜ ਕੇ ਹਰ ਇੱਕ ਕੰਮ ਕਰਨਾ, ਵਿਖਾਉਣਾ ਹਨਾ। ਤਾਂ ਠੀਕ ਹੈ ਜੀ, ਆਪਣੇ ਵਲੋਗ ਨੂੰ ਢੇਰ ਸਾਰਾ ਪਿਆਰ ਦਿਓ, ਸਪੋਰਟ ਜ਼ਰੂਰ ਕਰਿਆ ਕਰੋ ਜੀ। ਤੇ ਤੁਸੀਂ ਦੱਸਿਆ ਕਰੋ ਆਪਾਂ ਕਿੱਦਾਂ ਦੇ ਕੰਟੈਂਟ ਲੈ ਕੇ ਆਈਏ, ਤੁਹਾਨੂੰ ਕਿੱਦਾਂ ਦੀ ਸਾਡੀ ਵੀਡੀਓ ਪਸੰਦ ਨੇ, ਕਿੱਦਾਂ ਦੀ ਆਪਾਂ ਵੀਡੀਓ ਬਣਾਇਆ ਕਰੀਏ, ਤੇ ਆਪਾਂ ਨੂੰ ਜ਼ਰੂਰ ਦੱਸਿਆ ਕਰੋ ਜੀ। ਤਾਂ ਠੀਕ ਆ ਜੀ, ਅੱਜ ਦੇ ਆਪਾਂ ਵਲੋਗ ਨੂੰ ਇੱਥੇ ਹੀ ਐਂਡ ਕਰਾਂਗੇ ਤੇ ਮਿਲਾਂਗੇ ਤੁਹਾਨੂੰ ਸਾਰਿਆਂ ਨੂੰ ਕੱਲ੍ਹ ਦੇ ਵਲੋਗ ਦੇ ਵਿੱਚ। ਤੇ ਆਪਣੇ ਨਾ ਇਸ ਵਲੋਗ ਨੂੰ ਨਾ ਬਹੁਤ ਸਾਰਾ ਪਿਆਰ ਦਿਓ, ਸਪੋਰਟ ਦਿਓ ਤੇ ਜਿੰਨਾ ਹੋ ਸਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਬਾਏ ਜੀ।